ਤੇ ਭੁੱਕੀ ਫੜੀ ਹੈ, ਪੋਸਤ ਫੜਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈਪੀਐਸ ਜੀ ਦੀਆਂ ਦਿਸ਼ਾ ਹਦਾਇਤਾਂ ਤੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈਗੀ ਹੈ, ਉਸ ਦੇ ਸਬੰਧ ਦੇ ਵਿੱਚ ਕੱਲ ਸੀਆਈਏ ਸਟਾਫ ਦੇ ਐਸਆਈ ਕਰਮਜੀਤ ਸਿੰਘ ਤੇ ਪੁਲਿਸ ਪਾਰਟੀ ਵੱਲੋਂ ਜਿਹੜਾ ਹੈਗਾ ਇਹ ਤਿੰਨ ਕੁਇੰਟਲ ਭੁੱਕੀ ਜਿਹੜੀ ਹੈਗੀ ਹੈ ਉਹ ਬਰਾਮਦ ਕੀਤੀ ਗਈ ਹੈਗੀ ਹੈ, ਜਿਹਦੇ ਵਿੱਚ ਇਹ ਟਰੱਕ ਜਿਹੜਾ ਹੈਗਾ ਇੱਕ ਇਹ ਕੇਲਿਆਂ ਦਾ ਲੱਦਿਆ ਹੋਇਆ ਸੀਗਾ, ਜਿਹਦੇ ਉੱਪਰ ਜਿਹੜੇ ਹੈਗੇ ਆ ਇਹ ਭੁੱਕੀ ਜਿਹੜੀ ਹੈਗੀ ਹੈ ਦੋ ਸ਼ਖਸ ਜਿਹੜੇ ਹੈਗੇ ਆ ਲੈ ਕੇ ਜਾ ਰਹੇ ਸੀਗੇ, ਜਿਹੜੇ ਪਿੰਡ ਸੇਲਪੁਰਾ ਦੇ ਹੈਗੇ ਆ। ਇੱਕ ਇਹਨਾਂ ਦੇ ਵਿੱਚੋਂ ਹੈ ਸੰਧੂਰਾ ਸਿੰਘ ਸਨ of Gurdial Singh, ਪਿੰਡ ਸੇਲਪੁਰਾ, ਤੇ ਦੂਜਾ ਹੈਗਾ ਅ, ਬੱਬੂ ਸਿੰਘ, ਤੇ ਇਹ ਵੀ ਪਿੰਡ ਸੇਲਪੁਰਾ ਦਾ ਹੈਗਾ, ਜਿਹੜਾ ਆਪਣੇ ਨਾਨਕੇ ਰਹਿੰਦਾ ਹੈ। ਤੇ ਇਹ ਦੋਨੋਂ ਜਣੇ ਜਿਹੜੇ ਹੈਗੇ ਆ ਇਹ ਭੁੱਕੀ ਤਿੰਨ ਕੁਇੰਟਲ ਲੈ ਕੇ ਜਾ ਰਹੇ ਸੀਗੇ, ਕੇਲਿਆਂ ਦੇ ਵਿੱਚ ਜਿਹੜੇ ਇਹਨਾਂ ਨੇ ਇਹ ਗੱਟੇ ਰੱਖੇ ਹੋਏ ਸੀਗੇ। ਤੇ ਇਹਦੇ ਵਿੱਚ ਕੁੱਲ ਅਸੀਂ ਜਦੋਂ ਇਹਨੂੰ ਚੈੱਕ ਕੀਤਾ ਤੇ ਇਹਦੇ ਵਿੱਚ ਜਿਹੜੀ ਹੈਗੀ ਹੈ ਉਹਨਾਂ ਨੇ ਕਾਲ ਕਰਕੇ ਮੈਨੂੰ ਬੁਲਾਇਆ ਮੌਕੇ ਤੇ। ਜਦੋਂ ਅਸੀਂ ਇਹਦਾ ਵਜ਼ਨ ਕੀਤਾ ਤਾਂ ਇਹ ਤਿੰਨ ਕੁਇੰਟਲ ਭੁੱਕੀ ਜਿਹੜੀ ਹੈ ਪਾਈ ਗਈ, ਜਿਹਦੇ ਸੰਬੰਧ 'ਚ ਇਹਨਾਂ ਤੇ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਹੈਗੀ ਹੈ ਇੱਕ ਐਫ ਆਈ ਆਰ ਨੰਬਰ ਤੇਰਾਂ ਮਿਤੀ ਤੇਰਾਂ ਦੋ ਚੌਵੀ ਅੰਡਰ ਸੈਕਸ਼ਨ ਪੰਦਰਾਂ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਤਲਵੰਡੀ ਜਿਹੜੀ ਹੈਗੀ ਹੈ ਉਹ ਦਰਜ ਰਜਿਸਟਰ ਕੀਤੀ ਹੈ ਤੇ ਦੋਨੋਂ ਦਾਸ਼ੀ- ਦੋਸ਼ੀਆਂ ਨੂੰ ਜਿਹੜਾ ਹੈਗਾ ਇਹ ਅਰੈਸਟ ਕਰ ਲਿਆ ਹੈਗਾ। ਬਾਕੀ ਇਹਦੀ ਅੱਗੇ ਪੜਤਾਲ ਜਾਰੀ ਹੈਗੀ ਹੈ ਤੇ ਛੇਤੀ ਹੀ ਜਿਹੜੇ ਇਹਦੇ ਵਿੱਚ ਕਾਫੀ ਮਤਲਬ ਜਿਹੜੇ ਹੈਗੇ ਆ ਖੁਲਾਸੇ ਹੋਣ ਦੀ ਸੰਭਾਵਨਾ ਹੈਗੀ ਹੈ।
Thank you sir.